ਤੇ ਜੀ ਪਸ਼ਮੀਨਾ ਚੈੱਕ ਦਾ ਸੂਟ ਸਿਰਫ ਦੋ ਸੌ ਰੁਪਏ ਦੇ ਵਿੱਚ ਕਰਤਾ ਜੀ। ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਸ਼ਮੀਨਾ ਚੈੱਕ ਦੇ ਵਿੱਚ ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ ਪਸ਼ਮੀਨਾ ਚੈੱਕ। ਫੁੱਲ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਪਸ਼ਮੀਨਾ ਚੈੱਕ ਦਾ। Bhraava Di Hatti ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੁੱਲ
ਸ਼ਾਲ ਵਾਲਾ ਸੂਟ ਸਿਰਫ ਢਾਈ ਸੌ ਰੁਪਏ ਦੇ ਵਿੱਚ ਜੀ। ਸ਼ਾਲ ਦੇ ਨਾਲ print suit, print shawl, rate ਸਿਰਫ ਢਾਈ ਸੌ ਰੁਪਏ ਦੇ ਵਿੱਚ ਹੀ, ਢਾਈ ਸੌ ਰੁਪਏ ਦੇ ਵਿੱਚ। ਰੰਗ ਫਿੱਕੇ ਗੂੜ੍ਹੇ ਸਾਰੇ ਮਿਲ ਜਾਣਗੇ ਜੀ। ਭਰਾਵਾਂ ਦੇ ਤੇ ਭਾਰੀ ਸੇਲ ਮੇਲੇ ਦੇ ਵਿੱਚ ਸਟਾਲ ਵਾਲਾ ਸੂਟ ਸਿਰਫ ਢਾਈ ਸੌ ਰੁਪਏ ਜੀ, ਢਾਈ ਸੌ ਰੁਪਏ, ਪੰਜ ਸੌ ਦੇ ਦੋ।
ਫੁੱਲ ਵਾਇਲ ਹੈ ਜੀ, ਚਾਹੇ ਲਾਈਨਿੰਗ ਵਾਸਤੇ ਚਾਹੇ ਪੱਗਾਂ ਵਾਸਤੇ ਲਓ, ਚਾਲੀ ਰੁਪਏ ਮੀਟਰ ਕਰਤੀ ਜੀ, ਚਾਲੀ ਰੁਪਏ ਮੀਟਰ। ਭਰਾਵਾਂ ਦੀ ਹੱਟੀ ਦੇ ਉੱਤੇ ਫੁੱਲ ਵਾਇਲ ਦਾ ਰੇਟ ਸਿਰਫ ਚਾਲੀ ਰੁਪਏ ਮੀਟਰ ਕਰਤਾ ਜੀ। ਭਰਾਵਾਂ ਦੀ ਹੱਟੀ, ਨੇੜੇ ਦਰਸ਼ਨ ਡੇਅਰੀ ਮੌੜ ਮੰਡੀ ਜੀ, ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਕਢਾਈ ਵਾਲਾ ਸੂਟ ਵਿਦ ਦੁਪੱਟੇ ਦੇ ਨਾਲ, ਕੰਟਰਾਸਟ ਮੈਚਿੰਗ ਦੁਪੱਟੇ ਨਾਲ ਲਓ ਚਾਹੇ ਨਾਲ ਦੇ ਦੁਪੱਟੇ ਨਾਲ, ਸਿਰਫ ਪੰਜ ਸੌ ਰੁਪਏ ਦੇ ਵਿੱਚ ਹੈ ਜੀ ਇਹ। ਪੰਜ ਸੌ ਰੁਪਏ ਦੇ ਵਿੱਚ ਕਢਾਈ ਵਾਲਾ ਸੂਟ ਨਾਲ ਦੁਪੱਟਾ ਜੀ, ਫੈਂਸੀ ਸੂਟ ਬਿਲਕੁਲ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਰਾਵਾਂ ਦੀ ਹੱਟੀ, ਨੇੜੇ ਦਰਸ਼ਨ ਡੇਅਰੀ ਮੌੜ ਮੰਡੀ, ਪੰਜ ਸੌ ਰੁਪਏ ਦੇ ਵਿੱਚ ਜੀ। ਕਢਾਈ ਵਾਲਾ ਸੂਟ ਵਿਦ ਦੁਪੱਟੇ ਦੇ ਨਾਲ ਹੈ ਜੀ ਇਹ ਭਰਾਵਾਂ ਦੀ ਹੱਟੀ ਦੇ ਉੱਤੇ ਜੀ। ਵਧੀਆ ਕੁੜਤਾ ਪਜਾਮਾ ਸਿਰਫ ਸਾਢੇ ਤਿੰਨ ਸੌ ਰੁਪਏ 'ਚ ਕਰਤਾ ਜੀ ਇਹ। ਸਰਦੀ ਵਾਲਾ ਕੁੜਤਾ ਪਜਾਮਾ ਜੀ, ਵਧੀਆ ਕੁੜਤਾ ਪਜਾਮਾ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਪਿਓਰ ਗੀਜ਼ਾ ਦਾ ਸੂਟ ਕੁੜਤਾ ਪਜਾਮਾ ਸਿਰਫ ਸਾਢੇ ਚਾਰ ਸੌ ਰੁਪਏ ਦਾ ਕਰਤਾ ਜੀ ਇਹ। ਪਿਓਰ ਗੀਜ਼ਾ ਦਾ ਕੁੜਤਾ ਪਜਾਮਾ ਜਿਹੜਾ ਆਮ ਛੇ ਸਾਢੇ ਛੇ ਸੌ ਦਾ ਵਿਕਦਾ ਹੈਗਾ, ਸਾਢੇ ਚਾਰ ਸੌ ਰੁਪਏ ਵਿੱਚ ਪਿਓਰ ਗੀਜ਼ਾ ਦਾ ਕੁੜਤਾ ਪਜਾਮਾ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਔਰਗੰਜਾ ਫੈਂਸੀ ਸੂਟ ਜੀ, ਕੁੜੀਆਂ ਕਤਰੀਆਂ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਫੈਂਸੀ ਹੈ। ਕੁੜਤੀ ਆ ਗਈ ਇਹਦੇ ਨਾਲ, ਇਹ ਸਲਵਾਰ ਦਾ ਕੱਪੜਾ ਆ ਗਿਆ, ਇਹ ਦੁਪੱਟਾ ਜੀ ਫੈਂਸੀ ਆ ਗਿਆ। ਸਿਰਫ ਸਾਢੇ ਪੰਦਰਾਂ ਸੌ ਰੁਪਏ 'ਚ ਕਰਤਾ ਜੀ ਇਹ। ਜਿਹੜਾ ਆਮ ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਸਾਢੇ ਪੰਦਰਾਂ ਸੌ ਰੁਪਈਆ ਜੀ ਇਹ। ਸਾਢੇ ਪੰਦਰਾਂ ਸੌ ਰੁਪਏ ਵਿੱਚ ਜੀ ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ ਹੈ ਜੀ ਇਹ। ਹੋਰ ਫੈਂਸੀ ਬਹੁਤ ਵੈਰਾਈਟੀ ਭਰਾਵਾਂ ਦੀ ਹੱਟੀ ਤੇ ਪਹੁੰਚ ਚੁੱਕੀ ਹੈ ਜੀ। ਦੇਖੋ ਫੈਂਸੀ ਸੂਟ, ਫੈਂਸੀ ਕਢਾਈ ਵਾਲਾ ਦੁਪੱਟਾ ਜੀ,
ਗਿਆਰਾਂ ਸੌ ਪੰਜਾਹ।
ਗਿਆਰਾਂ ਸੌ ਰੁਪਏ ਦੇ ਵਿੱਚ ਹੈ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਰਾਵਾਂ ਦੀ ਹੱਟੀ, ਨੇੜੇ ਦਰਸ਼ਨ ਡੇਅਰੀ ਮੌੜ ਮੰਡੀ ਜੀ। ਫੈਂਸੀ ਔਰਗੰਜੇ ਦਾ ਸੂਟ, ਗਰਲਿਸ਼ ਵੈਰਾਈਟੀ ਹੈ ਜੀ, ਕੁੜੀਆਂ ਕੱਤਰੀਆਂ ਵਾਲੀ, ਸਿਰਫ ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਹੈ ਜੀ ਇਹ। ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਬਹੁਤ ਡਿਜ਼ਾਈਨਿੰਗ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਅੱਠ ਸੌ ਰੁਪਏ ਦਾ ਕਰਤਾ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਮਸਲੀਨ ਦਾ ਸੂਟ ਹੈ, ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਅੱਠ ਸੌ ਰੁਪਏ ਦੇ ਵਿੱਚ।
ਸਿਮਰ ਸਿਲਕ ਦਾ ਸੂਟ ਕਢਾਈ ਵਾਲਾ ਸਿਰਫ ਅਠਾਰਾਂ ਸੌ ਰੁਪਏ ਕਰਤਾ ਜੀ। ਪਾਕਿਸਤਾਨੀ ਦੁਪੱਟਾ, ਫੈਂਸੀ ਦੁਪੱਟਾ ਸਿਰਫ ਦੋ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ, ਸੇਲ ਮੇਲੇ ਦੇ ਉੱਤੇ ਜੀ। ਪਾਕਿਸਤਾਨੀ ਦੁਪੱਟਾ ਬਹੁਤ ਹੀ ਰੰਗਾਂ ਦੇ ਡਿਜ਼ਾਈਨਾਂ ਦੇ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ, ਸਿਰਫ ਦੋ ਸੌ ਰੁਪਏ ਦੇ ਵਿੱਚ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ। ਪਾਕਿਸਤਾਨੀ ਦੁਪੱਟਾ ਸਿਰਫ ਦੋ ਸੌ ਰੁਪਏ 'ਚ ਕਰਤਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਪਾਕਿਸਤਾਨੀ ਦੁਪੱਟਾ ਸਿਰਫ ਦੋ ਸੌ ਰੁਪਏ ਦੇ ਵਿੱਚ। ਸਿਮਰ ਸਿਲਕ ਆਲ ਓਵਰ ਪੰਜ ਮੀਟਰ ਦਾ ਸੂਟ ਸਿਰਫ ਚਾਰ ਸੌ ਰੁਪਏ ਦੇ ਵਿੱਚ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਇਕੱਤੀ ਜਨਵਰੀ ਤੱਕ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ Bhraava Di Hatti ਦੇ ਉੱਤੇ। ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ।